ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਮਨਜੀਤ ਸਿੰਘ ਸਟੂਡੀਓ ਵਾਲੇ ਬੋਲ ਰਹੇ ਆ ਜੀ?
ਹਾਂਜੀ ਹਾਂਜੀ, ਲਹਿਰੇ ਗਾਗਾ ਮਨਜੀਤ ਸਿੰਘ ਬੋਲਦਾ ਜੀ, ਫੋਟੋਗ੍ਰਾਫਰ,
ਆਪਣੇ ਸ਼ਹਿਰ ਤੁਹਾਡਾ ਲਹਿਰਾ ਗਾਗਾ, ਜ਼ਿਲ੍ਹਾ?
ਜ਼ਿਲ੍ਹਾ ਸੰਗਰੂਰ ਭਾਜੀ।
ਅੱਛਾ ਜੀ, ਮੈਂ ਤੁਹਾਡੇ ਤੋਂ ਇਹ ਪੁੱਛਣਾ ਸੀਗਾ ਵੀ ਤੁਸੀਂ ਚਮਕੀਲੇ ਦੇ ਅਖਾੜੇ, ਤੁਸੀਂ ਦੇਖੋ ਪੁਰਾਣੇ ਹੋ, ਤੁਸੀਂ ਅਖਾੜੇ ਦੇਖੋ, ਕੋਈ ਅੱਖੀ ਡਿੱਠਾ ਹਾਲ ਦੱਸੋ, ਜੋ ਉੱਥੇ ਕੋਈ ਐਸਾ ਹੋਇਆ ਹੋਵੇ, ਕੋਈ ਚਮਕੀਲਾ ਜੀ ਬਾਰੇ ਦੱਸੋ ਜਿਹੜਾ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ।
ਹਾਂਜੀ ਹਾਂਜੀ ਭਾਜੀ, ਹੈਗਾ ਮੇਰੇ ਇੱਕ ਯਾਦ, ਸਾਡੇ ਨਾਲ ਰੋੜੇ ਵਾਲਾ ਪਿੰਡ ਹੈ ਜੀ, ਇੱਥੋਂ ਪੰਦਰਾਂ ਕਿਲੋਮੀਟਰ ਹੈ ਜੀ।
ਜੀ।
ਤੇ ਹਾਂ, ਉੱਥੇ ਸਰਪੰਚ ਜੀਤ ਸਿੰਘ ਦੇ ਭਤੀਜੀ ਦੇ ਵਿਆਹ 'ਚ ਚਮਕੀਲਾ ਸਾਹਿਬ ਆਏ ਸੀਗੇ ਜੀ, ਡੂਡੀਆਂ ਤੋਂ ਬਰਾਤ ਆਈ ਸੀਗੀ ਜੀ ਜਗਦੀਪ ਸਿੰਘ ਦੀ।
ਜੀ
ਤੇ ਉੱਥੇ ਮੈਂ ਤੁਹਾਨੂੰ ਚਮਕੀਲਾ ਸਾਹਿਬ ਦੀ ਇੱਕ ਖਾਸੀਅਤ ਦੱਸਦਾ। ਦੇਖੋ, ਆਪਾਂ ਪਿੰਡਾਂ ਵਾਲੇ ਬੰਦੇ ਆ ਜੀ, ਜੁੜੇ ਹੋਏ ਆ ਜੜ੍ਹਾਂ ਨਾਲ, ਸਾਰੀਆਂ ਛੋਟੀ ਛੋਟੀਆਂ ਗੱਲਾਂ ਤੇ ਚਮਕੀਲਾ ਸਾਹਿਬ ਧਿਆਨ ਰੱਖਦੇ ਸੀਗੇ ਜੀ।
ਜੀ।
ਉਹ ਉਹ ਕੀ ਸੀਗਾ ਜੀ, ਜਦੋਂ ਪ੍ਰੋਗਰਾਮ ਖਤਮ ਹੋ ਗਿਆ, ਸਰਪੰਚ ਜੀਤ ਸਿੰਘ ਆ ਕੇ ਚਮਕੀਲਾ ਸਾਹਿਬ ਨੂੰ ਕਹਿੰਦੇ ਵੀ ਆਓ ਜੀ ਚੁਬਾਰੇ 'ਚ ਬੈਠੋ, ਤੁਸੀਂ ਫੁਲਕਾ ਛਕੋ।
ਜੀ ਹਾਂਜੀ।
ਚਮਕੀ ਚਮਕੀਲਾ ਸਾਹਿਬ ਕਹਿੰਦੇ ਵੀ ਨਹੀਂ ਜੀ ਸਰਪੰਚ ਸਾਹਿਬ, ਅਸੀਂ ਤਾਂ ਫੁਲਕਾ ਜਾਂਦੇ ਜਾਂਦੇ ਛਕਣਾ, ਵੀ ਸਾਨੂੰ ਪੰਦਰਾਂ ਵੀਹ ਕੁ ਰੋਟੀਆਂ ਦੇ ਦਿਓ ਤੇ ਸੁੱਕੀ ਸਬਜ਼ੀ ਦੇ ਦਿਓ ਜੀ ਨਾਲ, ਤੇ ਜਾਂਦੇ ਜਾਂਦੇ ਰੋਟੀ ਖਾਣੀ ਅਸੀਂ।
ਅੱਛਾ ਜੀ।
ਤੇ ਸਰਪੰਚ ਜੀਤ ਸਿੰਘ ਕਹਿੰਦਾ ਉੱਥੇ ਸਰਦਾਰ ਕਸ਼ਮੀਰ ਸਿੰਘ ਜੀ ਨੇ, ਜੋ ਹੁਣ ਦਿੜਬੇ ਕਬੱਡੀ ਕਲੱਬ ਦੇ ਸਰਗਰਮ ਮੈਂਬਰ ਨੇ, ਉਸ ਟਾਈਮ ਉਹ ਨਵੇਂ ਨਵੇਂ ਭਰਤੀ ਹੋਏ ਸੀਗੇ, ਵੀ ਕਸ਼ਮੀਰ ਸਿਆਂ, ਚਮਕੀਲਾ ਸਾਹਿਬ ਲਈ ਤੁਸੀਂ ਤਿੰਨ ਚਾਰ ਟਿਫਨਾਂ 'ਚ ਪ੍ਰਸ਼ਾਦਾ ਪੈਕ ਕਰ ਦਿਓ, ਵੀ ਜਾਂਦੇ ਜਾਂਦੇ ਛਕ ਲੈਣਗੇ ਜੀ।
ਹਾਂਜੀ। ਹੂੰ
ਦੇਖੋ, ਗੱਲ ਹੁਣ ਛੋਟੀ ਜਿਹੀ ਆ ਰਹੀ ਹੈ ਅੱਗੇ ਜੀ।
ਹੂੰ
ਹੁਣ ਜਦੋਂ ਆਪਾਂ ਵਿਆਹ ਸ਼ਾਦੀ ਭੋਗ ਸਮਾਗਮ ਜੋ ਵੀ ਹੁੰਦਾ, ਜਿਹਦੇ ਘਰੇ ਇੱਕ ਕੌਲੀ ਘੱਟ ਜੇ, ਚਮਚਾ ਥਾਲ ਘੱਟ ਜੇ ਵੇਲ ਦੇ ਵਿੱਚੋਂ ਜੀ, ਆਪਾਂ ਉਹਨੂੰ ਲੱਭੀ ਜਾਂਦੇ ਆ ਵੀ ਲੱਭੋ ਯਾਰ, ਹੁਣ ਕੁਝ ਹੋਰ ਹੋ ਗਿਆ, ਪਹਿਲਾਂ ਦੀ ਗੱਲ ਹੈ, ਮਤਲਬ ਆਪਾਂ ਲੱਭ ਕੇ ਛੱਡਦੇ ਸੀਗੇ, ਭਾਵੇਂ ਜਿੰਨੀ ਮਰਜ਼ੀ ਮੁਸ਼ਕਲ ਆਪਾਂ ਨੂੰ ਮਿਹਨਤ ਕਰਨੀ ਪੈਂਦੀ।
ਹਾਂਜੀ। ਹਾਂਜੀ।
ਚਮਕੀਲਾ ਸਾਹਿਬ ਉਹਨਾਂ ਨੂੰ ਕਹਿੰਦੇ ਵੀ ਅਸੀਂ ਟਿਫਨਾਂ ਦੇ ਵਿੱਚ ਰੋਟੀ ਨਹੀਂ ਲੈ ਕੇ ਜਾਣੀ, ਵੀ ਅਸੀਂ ਜੇ ਤੁਸੀਂ ਖੱਦਰ ਦੇ ਪੌਣੇ ਦੇ ਵਿੱਚ ਰੋਟੀ ਪਾ ਦੋਗੇ, ਪੈਕ ਕਰ ਦੋਗੇ, ਅਖਬਾਰ 'ਚ ਪੈਕ ਕਰ ਦੋਗੇ, ਅਸੀਂ ਲੈ ਜਾਂਗੇ, ਅਦਰਵਾਈਜ਼ ਜੇ ਨੇੜੇ ਤੇੜੇ ਪਿੰਡ ਹੁੰਦਾ ਲੁਧਿਆਣੇ ਦੇ, ਅਸੀਂ ਤੁਹਾਡੀ ਟਿਫਨ ਵਾਪਸ ਕਰ ਦੇਣੇ ਸੀਗੇ, ਵੀ ਅਸੀਂ ਤੁਹਾਡੀ ਟਿਫਨ ਨਹੀਂ ਵਾਪਸ ਕਰ ਸਕਦੇ, ਵੀ ਅਸੀਂ ਤਾਂ ਰੋਟੀ ਨਹੀਂ ਲੈ ਕੇ ਜਾਣੀ।
ਜੀ।
ਉਹ ਜਿੰਨੇ
ਅੱਛਾ, ਵੀ ਟਿਫਨ ਨਹੀਂ ਵਾਪਸ ਹੋਣੇ ਤਾਂ ਅਸੀਂ ਰੋਟੀ ਨਹੀਂ ਲੈ ਕੇ ਜਾਣੀ, ਵੀ ਅਸੀਂ ਘਰ ਫਿਰ ਪੂਰਾ ਨਹੀਂ ਹੋਣਾ।
ਹਾਂ ਵੀ ਦੇਖੋ ਜੀ, ਗੱਲ ਛੋਟੀ ਜਿਹੀ ਹੈ, ਜਿਹੜਾ ਬੰਦਾ ਜੁੜਿਆ ਕਿੱਥੇ ਹੋਇਆ ਸੀਗਾ ਜੀ, ਉਹ ਸਾਰੇ ਲੋਕ
ਹਾਂ ਬਿਲਕੁਲ ਬਿਲਕੁਲ, ਬਹੁਤ ਵੱਡੀ ਗੱਲ ਆ ਜੇ ਸੋਚਿਆ ਜਾਂਦੇ ਤਾਂ ਉੱਥੇ ਕੀ ਨਾ ਟਿਫਨ ਵੀ ਨਾਲੇ ਰੱਖੋ, ਭਾਂਡੇ ਟੀਂਡਾ।
ਹਾਂ ਹੁੰਦਾ ਤਾਂ ਹਾਂ ਵੀ ਚੱਲ ਕੋਈ ਨਾ ਇਹਦੇ ਕੰਮ ਆ ਜਾਣਗੇ ਜੀ। ਨਾ ਨਾ ਨਾ, ਕਹਿੰਦਾ ਜੀ ਮੈਂ ਟਿਫਨ ਨਹੀਂ ਲੈ ਕੇ ਜਾਣੇ, ਜੇ ਖੱਦਰ ਦੇ ਪੌਣੇ ਦੇ ਵਿੱਚ ਸਾਨੂੰ ਪੈਕ ਕਰ ਦਿਓ। ਦੇਖੋ ਜੀ, ਫਿਰ ਕਸ਼ਮੀਰ ਸਿੰਘ ਨੇ ਰੋਟੀ ਪੈਕ ਕਰਵਾਈ ਉਹਨਾਂ ਲਈ, ਸੁੱਕੀ ਸਬਜ਼ੀ ਗੋਭੀ ਦੀ ਜੀ, ਮੈਂ ਸਾਰਾ ਸੀਨ ਦੇਖਿਆ ਜੀ ਉਹ।
ਹੂੰ ਹੂੰ
ਤਾਂ ਉਹਨਾਂ ਨੇ ਰੋਟੀ ਆਪਣੀ ਗੱਡੀ ਦੇ ਵਿੱਚ ਜਾਂਦੇ ਜਾਂਦੇ ਛਕੀ ਹੋਣੀ ਜੀ ਫੁਲਕਾ, ਤੇ ਅੱਗੇ ਖੜਾ ਹੋਰ ਹੋਣਾ ਜੀ।
ਹੂੰ
ਦੇਖੋ, ਇੰਨਾ ਟਾਈਮ ਘੱਟ ਸੀ ਬੰਦੇ ਕੋਲ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਜੀ ਅੱਗੇ।
ਹੂੰ
ਤੇ ਫਿਰ ਮੈਂ ਨਾ ਉਸ ਟਾਈਮ ਮੈਂ ਹਲੇ ਨਵਾਂ ਨਵਾਂ ਸੀਗਾ, ਕੰਮ ਸਿੱਖਦਾ ਸੀਗਾ ਜੀ ਫੋਟੋਗ੍ਰਾਫੀ ਦਾ।
ਜੀ।
ਤੇ ਅੱਗੇ ਇੱਕ ਮੈਂ ਵਿਆਹ ਲਾਉਣ ਚੱਲ ਗਿਆ ਸਾਡੇ ਗੁਆਂਢ 'ਚ ਸੀਗਾ, ਉੱਥੇ ਕੋਈ ਵਧੀਆ ਨਾਮੀ ਕਲਾਕਾਰ ਟੌਪ ਦਾ ਹੈ ਨਾ ਉਸ ਟਾਈਮ, ਮੈਂ ਨਾਂ ਨਹੀਂ ਲੈਣਾ ਜੀ ਉਸ ਬੰਦੇ ਦਾ,
ਮੈਂ ਬਿਲਕੁਲ, ਬਹੁਤ ਵਧੀਆ ਗੱਲ ਆ, ਨਾ ਕਾਹਨੂੰ ਲੈਣਾ, ਮੈਨੂੰ ਪਤਾ, ਯਾਨੀ ਕਿ ਵੱਡਾ ਕਲਾਕਾਰ ਸੀ ਜਿਹੜਾ ਕਿ ਟੌਪ ਤੇ ਨਾਂ ਸੀ।
ਪੰਜਾਬ ਦਾ ਇੱਕ ਨੰਬਰ ਦਾ ਕਲਾਕਾਰ ਸੀਗਾ ਜੀ ਉਹ।
ਹਾਂਜੀ।
ਸ਼ਾਮ ਨੂੰ ਅਖਾੜਾ ਲੱਗਣਾ ਸੀਗਾ ਸਰਦਾਰਾਂ ਦੇ ਜੀ, ਤੇ ਸਾਨੂੰ ਨਾ ਵਿਆਹ ਵਾਲੇ ਇੱਕ ਕਮਰਾ ਦੇ ਦਿੰਦੇ ਹੁੰਦੇ ਸੀਗੇ ਵੀ ਲਓ ਮਨਜੀਤ ਸਿੰਘ ਦਾ ਤੁਹਾਡਾ ਕਮਰਾ ਹੈ ਭਈ ਤੁਸੀਂ ਸਾਂਭੋ ਇਹਨੂੰ।
ਹਾਂ। ਹੂੰ।
ਤੇ ਜਦੋਂ ਅਖਾੜਾ ਲੱਗਣਾ ਸੀ, ਉਹ ਕਹਿੰਦੇ ਵੀ ਤੇਰੇ ਕਮਰੇ ਦੇ ਵਿੱਚ ਮਨਜੀਤ ਸਿੰਘ ਕਲਾਕਾਰ ਜੀ ਬੈਠਣਗੇ। ਮੈਂ ਕਿਹਾ ਕੋਈ ਗੱਲ ਨਹੀਂ ਜੀ।
ਅਸੀਂ ਸਾਈਡ ਤੇ ਕਰ ਲਿਆ, ਅਖਾੜਾ ਲੱਗਿਆ। ਬਾਅਦ ਦੇ ਵਿੱਚ ਉਹ ਕਲਾਕਾਰ ਉੱਥੇ ਆ ਗਿਆ, ਪੈਗ ਸ਼ੈਗ ਉਹ ਲਾਉਂਦਾ ਹੀ ਲਾਉਂਦਾ ਸੀਗਾ, ਤੇ ਪੈਗ ਪੁੱਗ ਲਾ ਕੇ ਜਦੋਂ ਜਾਣ ਲੱਗਿਆ, ਹੁਣ ਦੇਖੋ ਜੀ ਗੱਲ ਇੱਕ ਮੈਂ ਕੀ ਕਰਨ ਲੱਗਿਆ ਉਹ ਸੁਣਿਓ।
ਹੂੰ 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 ਹਾਂਜੀ।
ਉਹ ਕਲਾਕਾਰ ਜਦੋਂ ਜਾਣ ਲੱਗਿਆ ਨਾ, ਕਹਿੰਦਾ ਓਏ ਆਪਦੇ ਚੇਲਿਆਂ ਨੂੰ ਕਹਿੰਦਾ ਉਹ ਗਲਾਸ ਵਿੱਚ ਰੱਖ ਲਓ, ਕਹਿੰਦਾ ਪੈਗ ਲਾਉਣ ਦੇ ਕੰਮ ਆਊਗਾ।
ਅੱਛਾ ਜੀ।
ਉਹ ਤੇਰੀ ਉਹ ਤੇਰੀ ਕਿੱਥੇ ਉਹ ਬੰਦਾ ਕਹਿ
ਵਾਹ ਬਾਲਾ ਜੀ, ਤੁਸੀਂ ਮੈਂਟੈਲਿਟੀ ਦੇਖੋ ਨਾ ਕਿੱਥੇ ਚਮਕੀਲਾ ਸਾਹਿਬ ਦੀ ਸੋਚ ਤੇ ਇਹਨਾਂ ਦੀ।
ਹਾਂ ਉਹ ਜੀ ਮੇਰੇ ਤਾਂ ਨੱਕੋਂ ਮੂੰਹੋਂ ਕਲਾਕਾਰ ਹੀ ਉਤਰ ਗਈ ਅੱਜ ਤੱਕ ਮੈਂ।
ਆਹ ਵੀ ਕਲਾਕਾਰ ਨੂੰ ਵੱਡੇ ਨੂੰ ਕੀ ਕਰਨਾ।
ਬਸ ਠੀਕ ਹੈ ਜੀ।
ਚਮਕੀਲਾ ਜੀ ਜੇ ਕਲਾਕਾਰ ਵਧੀਆ ਸੀ, ਨਾਲ ਇਨਸਾਨ ਕਿੰਨੇ ਵਧੀਆ ਸੀ।
ਹਾਂ ਹਾਂ ਉਹ ਅਸਲ 'ਚ ਜੜ੍ਹਾਂ ਨਾਲ ਜੁੜਿਆ ਸੀ, ਇੰਨਾ ਇਨਸਾਨ ਵਧੀਆ ਉਹ ਬੰਦੇ ਨੇ ਜੀ ਕੰਮ ਕਰਿਆ ਹੋਇਆ ਸੀ ਕਿ ਵੀ ਜਦੋਂ ਆਪਣਾ ਕੋਈ ਭਾਂਡਾ ਠੀਕਰ ਗੁੰਮ ਹੋ ਜੇ, ਆਪਾਂ ਕਿੰਨਾ ਮਿਹਨਤ ਨਾਲ ਲੱਭਦੇ ਹਾਂ ਜੀ ਇਹਨੂੰ। ਬਸ ਉਸ ਦਿਨ ਤੋਂ ਜੀ ਉਹ ਬੰਦਾ ਤਾਂ ਨੱਕੋਂ ਮੂੰਹੋਂ ਉਤਰ ਗਿਆ ਆਪਣੇ ਚਮਕੀਲਾ ਸਾਹਿਬ ਆਪਣੇ ਮਨ 'ਚ ਜੜ ਕੇ ਵੀ ਬੰਦਾ ਤਾਂ ਚਮਕੀਲਾ ਹੀ।
ਉਹ ਹਾਂ ਵੀ ਹਾਂ, ਇਹ ਬਹੁਤ ਵੱਡੀ ਗੱਲ ਹੈ ਜੀ, ਐਗਜ਼ਾਮਪਲ ਦਿੱਤੀ ਜਾਵੇ ਵੀ ਉਹ ਗਲਾਸੀਆਂ ਵੀ ਨਾਲ ਰੱਖ ਕੇ ਲੈ ਗਿਆ, ਕਹਿੰਦਾ ਹੁਣ ਗੱਡੀ 'ਚ ਕੰਮ ਆਇਆ ਕਰੂਗੀਆਂ।
ਉਹ ਉਹ ਗਲਾਸੀਆਂ ਲੈ ਹਾਂ ਹਾਂ ਜੀ
ਅਗਲਿਆਂ ਨੇ ਤਾਂ ਦਿੱਤੀਆਂ ਹੋਣੀਆਂ ਵੀ ਚਲੋ ਤੁਸੀਂ ਹੁਣ ਆਪਣੀਆਂ ਵਰਤੋਂ ਵਰਤ ਕੇ ਰੱਖ ਜਾਓ, ਫਰਜ਼ ਵੀ ਇਹੋ ਹੀ ਬਣਦਾ ਸੀ ਫਿਰ ਗਲਾਸੀਆਂ ਵਾਪਸ ਕਰਨ ਦਾ।
ਬਰਤਨ ਹਾਂ ਉਹ ਕੱਚ ਦੇ ਗਲਾਸ ਨਹੀਂ ਹੁੰਦੇ ਸੀ, ਸਟੀਲ ਦੇ ਗਲਾਸ ਹੁੰਦੇ ਪੈਗ ਪੁੱਗ ਲਾਉਣ ਉਸ ਟਾਈਮ 'ਤੇ ਜੀ।
ਅੱਛਾ, ਜਾਣੀ ਕਿ ਉਹ ਗੱਡੀ 'ਚ ਰੱਖ ਲੈ ਮੁੜ ਕੇ ਵੀ ਫਿਰ ਪੱਕਾ ਹੀ। ਤੇ ਕਿੱਥੇ ਚਮਕੀਲਾ ਜੀ ਨੇ ਇਸ ਗੱਲ ਲਈ ਰੋਟੀ ਨਹੀਂ ਫਿਰ ਚੱਕੀ ਨਾਲ ਟਿਫਨ, ਫਿਰ ਇਹਨਾਂ ਦੇ ਟਿਫਨ ਨਹੀਂ ਵਾਪਸ ਹੋਣੇ।
ਹਾਂ ਉਹ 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 ਕਲਾ ਹਾਂ ਹਾਂ ਕਹਿੰਦਾ ਟਿਫਨ ਕਹਿੰਦਾ ਵਾਪਸ ਹੋਣੇ ਵੀ ਮੈਂ ਤਾਂ ਰੋਟੀ ਨਹੀਂ ਲੈ ਗਿਆ।
ਕਿਆ ਬਾਤ ਆ ਮਨਜੀਤ ਸਿੰਘ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਇਹ ਜਿਹੜੀ ਹੈ ਨਾ ਦੱਸੀ ਹੈ, ਤੇ ਇਹ ਜਿਹੜੀ ਹੈ ਨਾ ਹੁਣ ਦਰਸ਼ਕਾਂ ਨੂੰ ਪਸੰਦ ਵੀ ਪਤਾ ਲੱਗਦਾ ਰਹਿੰਦਾ ਤੁਸੀਂ, ਕਿਉਂਕਿ ਉਸ ਸਮੇਂ ਦੇ ਵਿੱਚ ਤੁਹਾਡੇ ਨਾਲ ਇਹ ਸਭ ਤੁਸੀਂ ਅੱਖੀਂ ਦੇਖਿਆ ਹੋਇਆ ਹਾਲ ਆ, ਹਨਾ।
ਹਾਂਜੀ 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 ਹਾਂਜੀ
ਤੇ ਹੋਰ ਵੀ ਸਾਡੇ ਨਾਲ ਗਾਹਾਂ ਵੀ ਇੱਦਾਂ ਦੀਆਂ ਤੁਸੀਂ ਗੱਲਾਂ ਚਮਕੀਲਾ ਜੀ ਬਾਰੇ ਸ਼ੇਅਰ ਕਰਦੇ ਰਿਹਾ ਕਰਿਓ।
ਹਾਂ ਨਾ ਨਾ ਕੋਈ ਨਾ ਦੇਖੋ ਇਹ ਇਹ ਕੋਈ ਐਸੀਆਂ ਗੱਲਾਂ ਨਹੀਂ ਹੈਗੀਆਂ ਵੀ ਬੰਦਾ ਉਸ ਤਰ੍ਹਾਂ ਬਣਾ ਲੈਂਦਾ।
ਤੇ ਆਪ ਹੂੰ
ਉਹ ਤਾਂ ਜਿਹੜਾ ਓਰੀਜਨਲ ਬੰਦਾ ਸੀਗਾ ਜੀ, ਉਹ ਓਰੀਜਨਲ ਗੱਲਾਂ ਕਰਦਾ ਸੀਗਾ ਜੀ।
ਹਾਂ ਹਾਂ ਨਹੀਂ ਹਾਂ, ਇੱਕ ਘਟਨਾ ਤਾਂ ਹੋਈਆਂ ਆ ਨਾ,
ਹੋਈਆਂ ਨਹੀਂ ਹੋਈਆਂ ਨਹੀਂ ਹਾਂਜੀ ਹਾਂਜੀ ਅੱਖੀਂ ਦੇਖੀ।
ਹਾਂ ਉੱਥੋਂ ਹੀ ਬੰਦਾ ਪਹਿਚਾਣਿਆ ਜਾਂਦਾ। ਇਸੇ ਕਰਕੇ ਚਮਕੀਲਾ ਜੀ ਦੇ ਇੰਨੇ ਕੱਟੜ ਫੈਨ ਆ ਜਿਹੜੇ ਕਿ ਚਮਕੀਲਾ ਜੀ ਨੂੰ ਪਿਆਰ ਕਰਦੇ ਆ।
ਹਾਂਜੀ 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 ਬਹੁਤ ਵਧੀਆ ਬੰਦਾ, ਇਹੋ ਜਿਹਾ ਬੰਦਾ ਤਾਂ ਕੋਈ ਬੰਦਾ ਬਣੇ।
ਤੇ ਹਾਂਜੀ ਠੀਕ ਆ ਜੀ, ਫਿਰ ਮਨਜੀਤ ਸਿੰਘ ਜੀ thank you, ਧੰਨਵਾਦ ਤੁਹਾਡਾ, ਤੇ ਆਪਾਂ ਫਿਰ ਮਿਲਦੇ ਹਾਂ।
Thank you Jandoli ਸਾਹਿਬ, ਤੁਹਾਡਾ ਵੀ ਜੀ ਧੰਨਵਾਦ।
ਓਕੇ ਓਕੇ।
ਓਕੇ।